ਵੀਰੇ, ਕੀ ਨਾਮ ਆ ਗੁੜੀਆ ਦਾ?
ਸ਼ਿੱਦਤ।
ਕਿ ਤੁਸੀਂ ਟੈਟੂ ਵੀ ਬਣਾਇਆ ਉਹਦਾ?
ਮੈਂ ਟੈਟੂ ਬਣਵਾਇਆ। ਮੈਂ ਆਪਣੀ ਬੇਟੀ ਦਾ ਨਾਂ ਰੱਖਿਆ ਸੀਗਾ 2003 ਚ ਪੰਜਾਬੀ ਯੂਨੀਵਰਸਿਟੀ ਪੜ੍ਹਦੇ ਹੋਏ, ਤੇ ਬੇਟੀ ਹੋਈ ਹੈ ਮੇਰੀ 2022 ਚ।
ਪਹਿਲਾਂ ਹੀ ਸੋਚ ਲਿਆ ਸੀ?
ਮੈਂ ਬਚਪਨ ਉਹਦੀ ਸੋਚ ਲਿਆ ਸੀ ਯੰਗ ਏਜ 'ਚ, ਮੈਂ ਕਿਹਾ ਮੇਰੀ ਬੇਟੀ ਦਾ ਨਾਂ ਸ਼ਿੱਦਤ ਹੋਊਗਾ। ਕਹਿੰਦੇ ਜੇ ਮੁੰਡਾ ਹੋ ਗਿਆ, ਮੈਂ ਸੁੱਖ ਸੁੱਖ ਦਾ, ਜਿੱਦੇ ਬੇਟੀ ਹੋਈ ਮੈਂ ਟੈਟੂ ਬਣਵਾਉ। ਫਿਰ ਮੈਂ ਹੁਣ ਪੈਰ ਦਾ ਬਣਵਾਇਆ।
ਨਹੀਂ ਆਇਆ।
ਮੇਰੀ ਬੇਟੀ ਹੋਈ ਪ੍ਰੀ ਮੈਚੁਰ, 6 ਮਹੀਨਿਆਂ ਦੀ ਡਿਲੀਵਰੀ ਹੋ ਗਈ।
ਅੱਛਾ।
ਮੈਨੂੰ ਹਸਪੀਟਲ ਵਾਲੇ ਕਹਿੰਦੇ ਵੀ ਇੰਨੀ ਕੁ ਡਿਲੀਵਰੀ ਤੇ ਤਾਂ ਕੁੜੀਆਂ ਨੂੰ ਲੋਕ ਡਸਟਬਿਨ 'ਚ ਸਿੱਟ ਜਾਂਦੇ ਆ, ਤੇ ਸਿੱਟ ਵੀ ਜਾਂਦੇ, ਲੰਗਸ ਉਹਦੇ ਸਾਹ ਲੈਣ ਡਿਵੈਲਪ ਨਹੀਂ ਹੋਏ ਸੀ। ਮੈਂ ਕਿਹਾ ਡਾਕਟਰ ਸਾਹਿਬ ਦਾ ਕੁਛ ਕਰੋ। ਮੇਰਾ ਕਰਜ਼ਾ ਚੱਕ ਚੁਕਾ ਕੇ ਕੁਛ ਵੀ ਲੱਗ ਕੇ ਮੇਰਾ 25 ਤੋਂ 30 ਲੱਖ ਰੁਪਈਆ ਮੇਰੀ ਬੇਟੀ ਨੂੰ ਘਰ ਲਿਆਉਣ ਤੇ ਲੱਗ ਗਿਆ। 650 ਗ੍ਰਾਮ ਦੀ ਸੀ ਜਦੋਂ ਪੈਦਾ ਹੋਈ ਸੀ।
ਪੀਜੀਆਈ ਰਹੀ ਸੀ, ਹੈ ਨਾ?
ਹਾਂ, ਵੈਂਟੀਲੇਟਰ ਤੇ ਰਹੀ।
ਹਾਂ, ਉਹਦੀ ਕਿਸਮਤ।
ਠੀਕ ਹੈ। ਮੈਂ ਕਿਹਾ ਮੈਂ ਧੀ ਹੈ, ਘਰ ਲੈ ਕੇ ਜਾਊਂ, ਆਪਣੇ ਕਰਮਾਂ ਦੀ ਹੈ। ਮੈਂ ਕਿਹਾ ਵੀ ਮੈਂ ਡਸਟਬਿਨ 'ਚ ਨਹੀਂ ਸਿੱਟ ਸਕਦਾ।
ਕੁੜੀਆਂ ਆਪਦੇ ਭਾਗ ਆਪ ਲੈ ਕੇ ਜੰਮਦੀਆਂ। ਤੁਹਾਡਾ ਉਸ ਤੋਂ ਬਾਅਦ ਕਿੰਨਾ ਕੁ ਫਰਕ ਪਿਆ?
ਹਾਂ, ਮੈਨੂੰ ਸਾਰਿਆਂ ਨੇ ਕਿਹਾ, ਜਿੰਨੇ ਰਿਸ਼ਤੇਦਾਰ ਜੋ ਵੀ ਆਏ ਯਾਰ, ਕਹਿੰਦੇ ਕਾਹਦੇ ਲਈ ਕੁੜੀ ਆ? ਮੈਂ ਕਿਹਾ ਯਾਰ ਮੇਰਾ ਰੋਣਾ ਨਿਕਲ ਜਾਂਦਾ ਸੀ। ਮੈਂ ਕਿਹਾ ਯਾਰ ਕੁੜੀ ਆ ਤਾਂ ਕੀ ਹੈ? ਮੈਂ ਕਿਹਾ ਕੋਈ ਨਹੀਂ, ਤੁਹਾਨੂੰ ਇੱਥੇ ਤੱਕ ਹੀ ਲੋੜ ਪਊਗੀ ਕਿਸੇ ਦਿਨ।
ਇਹਨੂੰ ਮੈਂ ਕੁਝ ਬਣਾਊਂ ਐਦਾਂ ਦਾ।
ਬਣੂਗੀ ਯਾਰ, ਬਣਨਾ ਕਿਉਂ ਨਹੀਂ ਹੈ, ਮੈਂ ਬਣਾਉਂਗਾ ਉਹਨੂੰ।
ਹਾਂ ਹਾਂ ਹਾਂ।
ਠੀਕ ਹੈ, ਧੀ ਹੈ ਸਾਡੀ, ਤੇ ਮੈਨੂੰ ਹੋਰ ਕੋਈ ਚਾਹੀਦਾ ਵੀ ਨਹੀਂ ਹੈਗਾ। ਮੇਰੀਆਂ ਗੱਡੀਆਂ ਤੱਕ ਵਿਕ ਗਈ, ਸ਼ਿੱਦਤ ਨਾਲ ਵੇਟ ਕੀਤੀ ਹੈ ਤੇ ਸ਼ਿੱਦਤ ਨਾਲ ਹੋਇਆ। ਸਕਿਨ ਤੱਕ ਡਿਵੈਲਪ ਨਹੀਂ ਹੋਈ ਸੀ ਹੈਗੀ। ਜੇ ਮੈਂ ਤੈਨੂੰ ਫੋਟੋ ਦਿਖਾ ਦਾਂ ਤੇਰਾ ਰੋਣਾ ਨਿਕਲ ਜੇ। ਹੁਣ ਉਹ ਜਦੋਂ ਡੈਡੀ ਡੈਡੀ ਕਰਕੇ ਗਾਲ ਨੂੰ ਲੱਗਦੀ ਹੈ, ਮੈਨੂੰ ਸਾਰਾ ਸਟ੍ਰੈਸ ਭੁੱਲ ਜਾਂਦਾ।
ਕੋਈ ਖੜੇ ਨਾ ਖੜੇ ਨੀ ਨਾਲ ਤੇਰੇ, ਨੀ ਪਿਓ ਤੇਰਾ ਖੜਾ ਮਿਲੂਗਾ।